ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸਿੱਖਿਆ ਵਿਭਾਗ ਵੱਲੋਂ ਜੀ ਇੱਕ ਨਵਾਂ ਪੱਤਰ ਜਾਰੀ ਕੀਤਾ ਗਿਆ ਹੈ, ਜ਼ਰੂਰੀ ਨੋਟਿਸ ਹੈ ਤੇ ਤੁਹਾਡੇ ਨਾਲ ਸਾਂਝਾ ਕਰਨਾ ਹੈ। ਸਕਰੀਨ ਦੇ ਉੱਤੇ ਤੁਹਾਡੇ ਨੋਟਿਸ ਹੈ ਤੇ ਦੇਰ ਸ਼ਾਮ ਕੱਲ੍ਹ ਇਹ ਨੋਟਿਸ ਹੈ ਜਿਹੜਾ ਵਿਭਾਗ ਦੀ ਵੈਬਸਾਈਟ ਤੇ ਪਾਇਆ ਗਿਆ ਸੀ। ਸੈਂਤੀ ਸੌ ਚਾਰ master cadre ਅਸਾਮੀਆਂ ਨੂੰ ਲੈ ਕੇ ਇਹ ਨੋਟਿਸ ਹੈ ਜਿਹੜਾ ਜਾਰੀ ਕੀਤਾ ਗਿਆ ਹੈ। ਜਿਵੇਂ ਕਿ ਤੁਹਾਨੂੰ ਤੁਸੀਂ ਸਾਰੇ ਜਾਣਦੇ ਆ ਜੀ ਕਿ ਜਿਹੜੀਆਂ ਸੂਚੀਆਂ ਸੀਗੀਆਂ, ਜਿਹੜੀਆਂ ਲਿਸਟਾਂ ਸੀਗੀਆਂ, ਉਹ ਰੀਕਾਸਟ ਕਰਕੇ ਪਾਈਆਂ ਗਈਆਂ ਸੀ। ਜੋ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਸੀਗੀ, ਉਹ ਵਿਭਾਗ ਵੱਲੋਂ ਰੀਕਾਸਟ ਕਰਕੇ ਅਪਲੋਡ ਕੀਤੀ ਗਈ ਸੀ ਵਿਭਾਗ ਦੀ ਅਫੀਸ਼ੀਅਲ ਵੈਬਸਾਈਟ 'ਤੇ। ਅਤੇ ਜਿਹੜੇ ਉਹਦੇ ਵਿੱਚ ਸਿਲੈਕਟਡ ਕੈਂਡੀਡੇਟ ਸੀਗੇ ਜੀ, ਜਿਹੜੇ ਉਹਦੇ 'ਚ ਜਿਹੜੇ ਸਿਲੈਕਟ ਹੋਏ ਨੇ, ਚੁਣੇ ਗਏ ਨੇ, ਉਹਨਾਂ ਨੂੰ ਨਿਯੁਕਤੀ ਪੱਤਰ ਦੇਣ ਲਈ ਜਿਹੜਾ ਆ ਸੱਦਾ ਦਿੱਤਾ ਗਿਆ ਸੀ। ਵਿਭਾਗ ਦੀ ਇਨਫੋਰਮੇਸ਼ਨ ਦੇ ਮੁਤਾਬਕ ਉਨੱਤੀ ਤਿੰਨ ਦੋ ਹਜ਼ਾਰ ਪੱਚੀ ਦਾ, ਯਾਨੀ ਕਿ ਅੱਜ ਦਾ ਸ਼ਡਿਊਲ ਸੀ। ਅੱਜ ਇਹਨਾਂ ਨੂੰ ਜਿਹੜੇ ਆ ਨਿਯੁਕਤੀ ਪੱਤਰ ਦਿੱਤੇ ਜਾਣੇ ਸੀ ਸਿੱਖਿਆ ਵਿਭਾਗ ਦੇ ਦਫ਼ਤਰ ਮੋਹਾਲੀ ਵਿਖੇ। ਅਤੇ ਹੁਣ ਇਹ ਜਿਹੜਾ ਜ਼ਰੂਰੀ ਨੋਟਿਸ ਕੱਢ ਦਿੱਤਾ ਗਿਆ ਅਤੇ ਇਹਦੇ ਵਿੱਚ ਕਿਹਾ ਗਿਆ ਕਿ ਦਫ਼ਤਰ ਵੱਲੋਂ ਲਏ ਗਏ ਫੈਸਲੇ ਸਨਮੁਖ ਜਿਹੜੀ ਰੀਕਾਸਟ ਸੂਚੀ ਵਿੱਚ ਸ਼ਾਮਲ ਕੈਂਡੀਡੇਟਸ ਨੇ, ਉਹਨਾਂ ਨੂੰ ਨਿਯੁਕਤੀ ਪੱਤਰ ਦੇਣ ਸੰਬੰਧੀ ਜਿਹੜੀ ਕਾਰਵਾਈ ਹੈ, ਉਹ ਅਗਲੇ ਹੁਕਮਾਂ ਤੱਕ ਜਿਹੜੀ ਹੈ ਮੁਲਤਵੀ ਕੀਤੀ ਜਾਂਦੀ ਹੈ। ਸੋ ਅੱਜ ਜਿਹੜਾ ਇਹ ਹੋਣਾ ਸੀ ਪ੍ਰੋਗਰਾਮ, ਜਿਹੜੇ ਨਿਯੁਕਤੀ ਪੱਤਰ ਦਿੱਤੇ ਜਾਣੇ ਸੀ, ਇਹ ਮੁਲਤਵੀ ਹੋ ਗਿਆ ਜੀ, ਹੁਣ ਅੱਗੇ ਪਾ ਦਿੱਤਾ ਗਿਆ ਅਤੇ ਅਗਲੀ ਜੋ ਵੀ ਡੇਟ ਆਊਗੀ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਾਂਗੇ। ਫਿਰ ਤੋਂ ਦੱਸ ਦਈਏ, ਸੈਂਤੀ ਸੌ ਚਾਰ master cadre ਵਿੱਚ ਜਿਹੜੇ ਸਿਲੈਕਟਡ ਕੈਂਡੀਡੇਟਸ ਨੇ, ਜਿਨ੍ਹਾਂ ਦੀ ਸੂਚੀ ਜਿਹੜੀ ਆ ਰੀਕਾਸਟ ਕਰਕੇ ਅਪਲੋਡ ਕੀਤੀ ਗਈ ਸੀ, ਉਹਨਾਂ ਨੂੰ ਅੱਜ ਨਿਯੁਕਤੀ ਪੱਤਰ ਦੇ ਦੇਣ ਲਈ ਜਿਹੜਾ ਬੁਲਾਇਆ ਗਿਆ ਸੀ, ਸੱਦਾ ਦਿੱਤਾ ਗਿਆ ਸੀ। ਪਰ ਵਿਭਾਗ ਵੱਲੋਂ ਇਹ ਨੋਟਿਸ ਕੱਢਿਆ ਗਿਆ ਕਿ ਅੱਜ ਉਹ ਨਾ ਆਉਣ, ਉਹਨਾਂ 'ਤੇ ਜਿਹੜਾ ਨਿਯੁਕਤੀ ਪੱਤਰ ਦੇਣ ਵਾਲਾ ਕਾਰਜਕ੍ਰਮ ਹੈ, ਉਹ ਅੱਗੇ ਮੁਲਤਵੀ ਕਰ ਦਿੱਤਾ ਗਿਆ ਅਤੇ ਉਹਨਾਂ ਨੂੰ ਦੁਬਾਰਾ ਜਿਹੜਾ ਆ ਵਿਭਾਗ ਵੱਲੋਂ ਅਪਡੇਟ ਕਰ ਦਿੱਤਾ ਜਾਵੇਗਾ ਅਤੇ ਉਸ ਦਿਨ ਜਿਹੜੇ ਆ ਨਿਯੁਕਤੀ ਪੱਤਰ ਤੁਹਾਨੂੰ ਦਿੱਤੇ ਜਾਣਗੇ। ਧੰਨਵਾਦ ਜੀ, ਸ਼ੁਕਰੀਆ।